ਜੈ ਸ਼੍ਰੀ ਰਾਮ ਦੇ ਨਾਰਾ ਲਗਾਉਣ ਤੋਂ ਬਾਅਦ ਮਾਹੌਲ ਦੇਖ ਸਕਦੇ ਹੋ Jalandhar ਦੇ ਵਿੱਚ ਕੀ ਬਣ ਚੁੱਕਿਆ ਮਾਹੌਲ।
ਦੰਗਾ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਦੇਖੋ, ਇੱਕ ਸਨਾਤਨੀ JaiShriRam ਦਾ ਨਾਰਾ ਲਾਣਾ ਕਿ ਗੁਨਾਹ ਵਾ? ਆਪਣੇ ਧਰਮ ਦੀ ਗੱਲ ਕਰਨੀ ਗੁਨਾਹ ਵਾ? ਅੱਜ ਆਪਣੇ ਜੈ ਸ਼੍ਰੀ ਰਾਮ ਦਾ ਨਾਰਾ ਲਾਤਾ, ਅਸੀਂ ਜੰਗਲ 'ਚ ਰਹਿੰਦੇ ਪਏ ਆ। ਜੇ ਵਿਅਕਤੀ ਨੇ ਲਾਤਾ ਤਾਂ ਉਹਦੀ ਚੱਪਲਾਂ ਤੱਕ ਲੁਹਾ ਕੇ ਉਹਦੇ ਨਾਲ ਜਿਸ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ ਪੁਲਿਸ ਦੀ ਮੌਜੂਦਗੀ ਤੇ, ਕਹੂੰਗਾ ਇੰਨੀ ਪੁਲਿਸ ਪ੍ਰੋਟੈਕਸ਼ਨ ਲੱਗੀ ਹੋਵੇ ਤਾਂ ਉਹਦੇ ਨਾਲ ਕੁੱਟਮਾਰ ਹੋਵੇ ਵਿਅਕਤੀ ਨਾਲ ਤੇ ਪੁਲਿਸ ਮੂਰਖ ਦਰਸ਼ਕ ਬਣੀ ਰਵੇ। ਔਰ ਉਹ ਵਿਅਕਤੀ ਨੂੰ ਸਾਡੇ ਦੋ ਬੰਦਿਆਂ ਨੇ ਬਚਾਇਆ ਵਾ, ਕਿਸੇ ਪੁਲਿਸ ਵਾਲੇ ਨੂੰ ਉਸ ਵਿਅਕਤੀ ਨੂੰ ਬਚਾਇਆ ਨਹੀਂ ਹੈ। ਠੀਕ ਹੈ ਨਾ?
ਤੇ ਤੁਹਾਡੇ ਧਿਆਨ 'ਚ ਕਦੋਂ ਇਹ ਮਾਮਲਾ ਸਾਰਾ ਆਇਆ?
ਸਾਡੇ ਧਿਆਨ 'ਚ social media ਤੇ ਤੁਹਾਡੀ ਵੀਡੀਓ ਦੇਖੀ ਆ, ਵੀਡੀਓ ਦੇ ਮਾਧਿਅਮ ਨਾਲ ਫਿਰ ਅਸੀਂ ਸਾਰਿਆਂ ਨੂੰ ਮੈਸੇਜ ਕੀਤਾ ਕਿ ਇੱਥੇ ਪਹੁੰਚੋ। ਲੇਕਿਨ ਅਸੀਂ ਸਾਫ਼ ਕਹਿੰਦੇ ਆ ਕਿ ਹਿੰਦੂ ਸਨਾਤਨੀ ਕਮਜ਼ੋਰ ਨਹੀਂ ਆ, ਉਹਨਾਂ ਨੂੰ ਪਰਖੋ ਨਾ। ਜੇ ਤੁਸੀਂ ਹੁਣ ਅਸੀਂ ਖੜੇ ਆ, ਸਾਡੇ ਸਾਹਮਣੇ ਆਓ, ਕੱਲੇ ਨੂੰ ਤਾਂ ਕੱਲੇ ਨੂੰ ਜਿੰਨੇ ਬੰਦੇ ਪੈ ਗਏ ਆ, ਕੱਲੇ ਨੂੰ ਜਿਹੜਾ ਮਰਜ਼ੀ ਪੈ ਜਾਂਦਾ।
ਕਿਉਂਕਿ ਵੀਡੀਓ 'ਚ ਵੀ ਸ਼ਰੇਆਮ।
ਤੁਸੀਂ ਇੱਕ ਭੀੜ ਬਣੇ ਹੋ, ਭੀੜ ਦੇਖ ਕੇ ਤੁਸੀਂ ਕੱਲੇ ਬੰਦੇ ਦੀ ਕੁੱਟਮਾਰ ਕੀਤੀ ਹੈ, ਸ਼ਰਮ ਆਣੀ ਚਾਹੀਦੀ ਹੈ। ਮੈਂ ਉਹਨਾਂ ਵਿਅਕਤੀਆਂ ਨੂੰ ਵੀ ਕਹਿੰਦਾ ਜਿਨ੍ਹਾਂ ਵੱਲੋਂ ਰੋਸ ਮਾਰਚ ਕੱਢਿਆ ਗਿਆ ਸੀ, ਤੁਸੀਂ ਜ਼ਿੰਮੇਦਾਰ ਵਿਅਕਤੀ ਹੋ, ਜ਼ਿੰਮੇਦਾਰੀ ਦੇ ਵਿੱਚ ਐਦਾਂ ਦੀ ਹਰਕਤਾਂ ਹੋਣਾ। ਔਰ ਇਹ ਵੀ ਮੰਗ ਕਰਾਂਗੇ ਕਿ ਜਿਨ੍ਹਾਂ ਨੇ ਰੋਸ ਮਾਰਚ ਕੱਢਿਆ ਉਹਨਾਂ ਤੇ ਵੀ ਕਾਰਵਾਈ ਕੀਤੀ
ਬੰਟੀ ਜੀ, ਇੱਕ ਸਵਾਲ ਹੈ, ਇਹ ਸਾਰੇ ਦੀ ਘਟਨਾ ਦੇ ਪਿੱਛੇ ਕਾਰਨ ਕੀ ਸਮਝਦੇ ਤੁਸੀਂ ਇਸ ਚੀਜ਼ ਦਾ? ਇੱਕ ਪਾਸੇ ਤੇ ਉਹ ਕਹਿ ਰਹੇ ਅਸੀਂ ਪ੍ਰੋਟੈਸਟ ਕਰ ਰਹੇ ਹਾਂ।
ਕਾਰਨ ਇਹ ਕਾਰਨ ਇਹ ਹੈ ਕਿ ਸਭ ਤੋਂ ਵੱਡਾ ਕਾਰਨ ਹੈ ਕਿ ਜੈ ਸ਼੍ਰੀ ਰਾਮ ਦਾ ਨਾਰਾ ਲਾਣਾ ਹਿੰਦੂ ਪੰਜਾਬ ਦੇ ਵਿੱਚ ਲੋਕਾਂ ਨੂੰ ਚੁਭਦੇ ਪਏ ਆ, ਜਿਹੜੇ ਕੱਟੜਪੰਥੀ ਲੋਕ ਨੇ, ਜਿਹੜੇ ਚਾਹੁੰਦੇ ਨਹੀਂ, ਕਿਉਂਕਿ ਇਹ ਲੋਕ ਉਹ ਹੈ ਜਿਨ੍ਹਾਂ ਨੇ ਹਿੰਦੂ ਸਿੱਖਾਂ ਦਾ, ਜਿੱਦਾਂ ਹਿੰਦੂ ਮੁਸਲਮਾਨਾਂ ਦੇ ਇੱਕ ਲੜਾਈ ਕਰਵਾ ਕੇ ਪੰਜਾਬ ਦੇ ਜਿਹੜਾ ਦੰਗਾ ਭੜਕਾਉਣਾ ਸੀ ਔਰ ਦੰਗਾ ਭੜਕਾ ਕੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਕੇ ਹਿੰਦੂ ਮੁਸਲਮਾਨਾਂ 'ਚ ਇੱਕ ਲੜਾਈ ਪਵਾਉਣੀ ਸੀ, ਉਹ ਲੋਕ ਆ ਜਿਹੜੇ ਪੰਜਾਬ।
ਕੀ ਹੁਣ ਤੁਹਾਡੇ ਕਾਫੀ ਹੋਰ ਵੀ ਹਿੰਦੂ ਸੰਗਠਨਾਂ ਦੇ ਲੋਕ ਇਕੱਠੇ ਹੋਏ ਨੇ, ਕੀ ਗੱਲਬਾਤ ਕੀ ਚੱਲ ਰਹੀ ਹੈ?
ਹੁਣ ਅਸੀਂ ਚੱਲ ਰਹੀ ਹੈ ਕਿ ਜਿਹੜੇ ਵੀ ਬੰਦਿਆਂ ਨੇ ਕੁੱਟਮਾਰ ਕੀਤੀ, ਆਇਡੈਂਟੀਫਾਈ ਕਰਕੇ ਉਹਨਾਂ ਤੇ ਦੰਗਾ ਭੜਕਾਉਣ ਦਾ ਪਰਚਾ ਦਰਜ ਕੀਤਾ ਜਾਵੇ, ਉਹਨਾਂ ਨੂੰ ਅਰੈਸਟ ਪਾਈ ਜਾਵੇ।
ਇੱਕ ਪਿੰਡ ਦੇ ਵਿੱਚ ਮੰਦਰ 'ਚ ਕਾਰਜਕ੍ਰਮ ਸੀ, ਉੱਥੇ ਜੋਤਾਂ ਸੁੱਟੀਆਂ ਗਈਆਂ। ਅੱਜ ਮੈਂ ਕਹਿਣਾ ਚਾਹੁੰਦਾ, ਪੁਲਿਸ ਕਮਿਸ਼ਨਰ Jalandhar ਨੂੰ ਤੁਰੰਤ ਸਸਪੈਂਡ ਕਰ ਦੇਣਾ ਚਾਹੀਦਾ। ਇਹ ਪੁਲਿਸ ਸਾਰੀ ਹੈ, ਇਹ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕਰ ਰਹੀ ਹੈ, ਇਹ ਪੁਲਿਸ ਦਾ ਬਹੁਤ ਵੱਡਾ ਯੋਗਦਾਨ ਹੈ। ਇੱਥੇ ਰਾਸ਼ਟਰਪਤੀ ਸ਼ਾਸਨ ਲਾ ਕੇ ਇਹ 70% ਪੁਲਿਸ ਅੰਦਰ ਦੇਣ ਵਾਲੀ ਹੈ। ਇਹ ਸਾਰੇ ਪੰਜਾਬ ਨੇ ਅੱਜ ਵੇਖੀ ਜੋ ਘਟਨਾ ਕਿਆ ਪੁਲਿਸ
ਵਿਵਾਦ ਕਿਉਂ ਹੋਇਆ? ਵਿਵਾਦ ਦਾ ਕਾਰਨ ਕੀ ਹੈ?
ਕਿਆ ਜੇ ਜੈ ਸ਼੍ਰੀ ਰਾਮ ਦਾ ਨਾਰਾ ਲਗਾਤਾ ਕੋਈ ਕੀ ਗੱਲ ਗਲਤ ਕਰ ਦਿੱਤੀ?
ਕਿਹਨਾਂ ਵੱਲੋਂ ਕੀਤਾ ਗਿਆ ਵਿਵਾਦ? ਹੋਇਆ ਕੀ ਪੂਰਾ ਥੋੜਾ ਦੱਸੋ ਮਾੜਾ ਜਿਹਾ।
ਦੇਖੋ, ਮੈਂ ਲਾਈਵ ਪ੍ਰਸਾਰਣ ਦੇਖ ਰਿਹਾ ਸੀ ਮੇਰੇ ਭਾਈ। ਅਸੀਂ ਇੱਕ ਸਾਥੀ ਹੈ ਕਾਰਜਕਰਤਾ ਕੋਈ, ਉਹ ਜੈ ਸ਼੍ਰੀ ਰਾਮ ਦਾ ਨਾਰਾ ਲਗਾ ਰਿਹਾ ਸੀ। ਜੈ ਸ਼੍ਰੀ ਰਾਮ ਦੇ ਨਾਰਾ ਲਾਉਣ ਤੋਂ ਬਾਅਦ ਉਹਨੂੰ ਕੁੱਟ ਰਿਹਾ ਸੀ। ਮੈਂ ਵੀਡੀਓ ਦੇ ਲਾਈਵ ਦੇਖੀ, ਉੱਥੇ ਤਾਂ ਕਰਕੇ ਆਇਆ। ਵਿਵਾਦ ਇਹ ਐਡਾ ਵੱਡਾ ਵਿਵਾਦ, ਕਿਆ ਪੁਲਿਸ ਪ੍ਰਸ਼ਾਸਨ ਨੂੰ ਪਤਾ ਨਹੀਂ ਸੀ ਇੰਨੀ ਗਿਣਤੀ ਦੇ ਵਿੱਚ ਲੋਕ ਆ ਰਹੇ ਨੇ? ਉਹਦਾ ਪ੍ਰਬੰਧ ਕਰਦੀ ਪੁਲਿਸ, ਔਰ ਕਿਸੇ ਦੇ ਵੀ ਕਿਸੇ ਨੂੰ ਕੁੱਟਮਾਰ ਕਰਨਾ ਇਹ ਕਿੱਡੀ ਮਾੜੀ ਗੱਲ ਹੈ। ਇਹ ਪੂਰੇ ਭਾਰਤ ਦੇਸ਼ 'ਚ ਇੱਕ ਮੈਸੇਜ ਗਲਤ ਗਿਆ ਹੈਗਾ।
ਵੀਡੀਓਗ੍ਰਾਫਰੀ ਵਿੱਚ ਵੀ ਉਹ ਕੈਦ ਹੋਏ ਨੇ, ਫੇਰ ਵੀ ਨਹੀਂ ਕਾਰਵਾਈ ਹੋ ਰਹੀ ਉਹਨਾਂ ਤੇ।
ਕਿਉਂਕਿ ਕਾਰਵਾਈ ਕਰਨੀ ਕਿਹਨੇ? ਇਹ ਜਿਹੜਾ ਮਾਹੌਲ ਹੈ ਪੰਜਾਬ ਦਾ ਜਿਹੜਾ ਖਰਾਬ ਕਰਨ ਵਾਸਤੇ, ਇਹਦੇ ਵਿੱਚ ਪੁਲਿਸ ਦਾ ਬਹੁਤ ਵੱਡਾ ਯੋਗਦਾਨ ਹੈ। ਮੈਂ ਕਹਿੰਦਾ ਤੁਰੰਤ ਪੁਲਿਸ ਕਮਿਸ਼ਨਰ Jalandhar ਨੂੰ ਸਸਪੈਂਡ ਕਰ ਦੇਣਾ ਚਾਹੀਦਾ। ਮੈਂ ਇੱਕ ਘਟਨਾ ਹੋਰ ਹੈ, ਅੱਜ ਥਾਣਾ ਨੰਬਰ 7 ਦੀ ਹੈ, ਉੱਥੇ ਸ਼ੰਕਰਾਚਾਰਿਆ ਜੀ ਉੱਥੇ ਭੂਮੀ ਪੂਜਨ ਕਰਨ ਜਾ ਰਹੇ ਆ, ਉੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਸਰਪੰਚ ਹੈ ਉੱਥੇ ਜੋਤਾਂ ਸੁੱਟ ਰਹੇ ਆ। ਇਹ ਸਾਰੀ ਸਾਜ਼ਿਸ਼ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਹੈ। ਇੱਥੇ ਮੈਂ ਤਾਂ ਕਹਿੰਦਾ ਤੁਰੰਤ ਰਾਸ਼ਟਰਪਤੀ ਸ਼ਾਸਨ ਲਾ ਕੇ।
ਬਿਲਕੁਲ, ਇਹ ਦੇਖ ਸਕਦੇ ਹੋ ਤਸਵੀਰਾਂ ਸੰਵਿਧਾਨ ਚੌਂਕ ਦੀਆਂ ਦਿਖਾਈਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਚਾਰੋਂ ਸਾਈਡ ਰਸਤਾ ਬੰਦ ਕਰ ਦਿੱਤਾ ਗਿਆ, ਕਿਉਂਕਿ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਅੱਜ ਹਿੰਦੂ ਭਾਈਚਾਰੇ ਦੇ ਜੋ ਇੱਕ ਲੜਕਾ ਸੀਗਾ, ਉਸ ਨੂੰ ਮਾਰਪੀਟ ਉਸ ਦੇ ਨਾਲ ਕੀਤੀ ਗਈ ਹੈ ਤੇ ਉਸ ਨੂੰ ਅਪਸ਼ਬਦ ਬੋਲੇ ਗਏ ਆ। ਤੁਸੀਂ ਦੇਖ ਸਕਦੇ ਹੋ, ਦੱਸਿਆ ਜਾ ਰਿਹਾ ਮੁਸਲਿਮ ਭਾਈਚਾਰੇ ਦੇ ਲੋਕ ਸੀਗੇ ਕਾਫੀ, ਜਿਨ੍ਹਾਂ ਨੇ ਇਹਨਾਂ ਨੂੰ ਮਾਰਿਆ। ਦੱਸਿਆ ਜਾ ਰਿਹਾ ਕਿ ਕਾਫੀ ਜੋ ਉਹਨਾਂ ਦੇ ਸੱਟਾਂ ਵੀ ਲੱਗੀਆਂ ਨੇ। ਇਹ ਤਸਵੀਰਾਂ Jalandhar ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਸੰਵਿਧਾਨ ਚੌਂਕ ਦੀਆਂ। ਤੁਸੀਂ ਦੇਖ ਸਕਦੇ ਹੋ ਮਾਹੌਲ ਇਸ ਟਾਈਮ ਪੂਰਾ ਗਰਮਾਇਆ ਹੋਇਆ ਜੀ।
ਪਿਆਰ ਕਰਨਾ ਜਾਂ ਤੜਵਾਉਣਾ, ਵਸ਼ੀਕਰਨ, ਲਵ ਮੈਰਿਜ, ਪ੍ਰੇਮੀ ਪ੍ਰੇਮਿਕਾ ਨੂੰ ਮਨਾਉਣਾ, ਘਰ ਵਾਲੀ ਨੂੰ ਮਨਾਉਣਾ, ਪਤੀ ਪਤਨੀ 'ਚ ਲੜਾਈ, ਆਪਸੀ ਅਣਬਣ, ਸੱਸ ਨੂੰਹ ਦਾ ਝਗੜਾ, ਕਿਸੇ ਦਾ ਬੇਟਾ ਕਿਸੇ ਦੂਜੇ ਦੇ ਕਹਿਣੇ 'ਚ ਹੈ ਜਾਂ ਫਿਰ ਕਿਸੇ ਦੀ ਬੇਟੀ ਕਿਸੇ ਦੂਸਰੇ ਦੇ ਕਹਿਣੇ 'ਚ ਹੈ, ਪ੍ਰੇਮੀ ਪ੍ਰੇਮਿਕਾ 'ਚ ਅਣਬਣ, ਵਿਦੇਸ਼ ਯਾਤਰਾ, ਲੋਟਰੀ ਸਪੈਸ਼ਲਿਸਟ, ਕਿਸੇ ਵੀ ਸਮੱਸਿਆ ਦੇ ਲਈ ਫੋਨ ਕਰੋ। ਹਰ ਸਮੱਸਿਆ ਦਾ ਸਮਾਧਾਨ ਸਿਰਫ 3 ਘੰਟਿਆਂ 'ਚ। ਵਿਸ਼ਵ ਪ੍ਰਸਿੱਧ ਬਾਬਾ ਹਰਦੀਪ ਜੀ ਗੋਲਡ ਮੈਡਲਿਸਟ ਨੂੰ ਫੋਨ ਕਰੋ, ਜਿਨ੍ਹਾਂ ਦਾ ਨੰਬਰ ਹੈ 8437994173। ਤੇ ਦੇਰ ਕਿਸ ਗੱਲ ਦੀ, ਹੁਣੇ ਬਾਬਾ ਹਰਦੀਪ ਜੀ ਨੂੰ ਕਾਲ ਕਰੋ ਤੇ ਹਰ ਸਮੱਸਿਆ ਦਾ ਸਮਾਧਾਨ ਪਾਓ।